ਅੱਜ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਤੇ ਮੌਜੂਦਾ ਐਮਪੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਕਸਬਾ ਡੇਰਾ ਬਾਬਾ ਨਾਨਕ ਦੇ ਨਾਲ ਲੱਗਦੇ ਪਿੰਡਾਂ ਦਾ ਦੌਰਾ ਕੀਤਾ ਗਿਆ ਤੇ ਲੋਕਾਂ ਦਾ ਹਾਲਚਲ ਪੁੱਛਿਆ ਗਿਆ ਤੁਸੀਂ ਦੇਖ ਰਹੇ ਹੋ ਡੀਬੀਐਨ 24 ਨਿਊਜ਼ ਰਿੰਕਾਵਾਲੀਆ ਦੇ ਨਾਲ ਕ੍ਰਿਸ਼ਨ ਕਪਾਲ ਦੀ ਰਿਪੋਰਟ ਡੇਰਾ ਬਾਬਾ ਨਾਨਕ ਜਾਂਦਾ ਮੌਲਾ ਰੁਪਿੰਡਾਂ ਦੇ ਇੱਕ ਤਰ੍ਹਾਂ ਦਾ ਇਹ ਸਾਡਾ ਧਰਮਕੋਟ ਪਕੜ ਜਿਹੜਾ ਸਾਹਮਣੇ ਚੋਕੀ ਉਹਦੇ ਨਾਲ ਹੀ ਸਾਡਾ ਹੋਰ ਇਹ ਪ੍ਰਗਲਮਿਕ ਨੇ ਕਿ ਕੱਟੇ ਵੀ ਲੱਗੇ ਬਿੱਟੇ ਕਲਾਸ ਹੋਦੇ ਹੀ ਤੇ ਦੇਖੋ ਜਿਹੜਾ ਹਾਲਾਤ ਉਹ ਬੜੇ ਨੇ ਤੇ ਇਹ ਪਾਕਿਸਤਾਨ ਨੂੰ ਤੇ ਇੱਕ ਵਾਰ ਸਭ ਕੁਝ ਸਿਕਾਉਣੇ ਪਏ। ਬਿਸ਼ੱਕ ਜੇ ਦੋਵੇਂ ਕੋਈ ਹੁੰਦੀ ਜਾਂ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੁੰਦਾ ਤੇ ਸਭ ਤੋਂ ਵੱਧ ਜੇ ਕੋਈ ਪਾਕਿਸਤਾਨ ਦਾ ਮੁਕਾਬਲਾ ਕਰਦੇ ਤੋ ਵੀ ਪੰਜਾਬੀ ਕਰਦੇ ਤਾਂ ਤੋਂ ਇਹ ਦੇਖਿਆ ਥੋੜੇ ਮੰਨਦੇ ਇਹ ਤੇ ਹੁੰਦਾ ਕਿ ਬੱਚੇ ਲੈ ਕੇ ਇੱਧਰ ਜਾਵਾਂਗੇ ਪਰ ਇਹ ਵੀ ਨਾਲ ਮੰਨਦੇ ਵਿੱਚ ਇਹ ਆ ਕਿ ਅਸੀਂ ਆਪਣੇ ਦੇਸ਼ ਦੀ ਜਾਨ ਤੇ ਫੌਜ ਆ ਉਹਦੇ ਨਾਲ ਖੜੀ ਹੈ ਔਰ ਹਮੇਸ਼ਾ ਹੀ ਜੇ ਮੇਰੇ ਕਲਕਾ ਤੁਸੀਂ ਗੱਲਾਂ ਇਹਨਾਂ ਦੀ ਸੁਣੀਆਂ ਕਦੇ ਜੀ ਅਸੀਂ ਲਾਸਟ ਦਿਨ ਤੇ ਤਿੰਨ ਤੇ ਚਾਰ ਦੀ ਰਾਤ ਨੂੰ ਜਦੋਂ ਹਮਲਾ ਹੋਇਆ ਤੇ ਉਦੋਂ ਹੀ ਇਹ ਨਿਕਲੇ ਸੀ ਤੇ ਅੱਜ ਵੀ ਇਹਨਾਂ ਦਾ ਇਹੀ ਹੈ ਕਿ ਅਸੀਂ ਇੱਥੇ ਡਟ ਕੇ ਲੜਾਂਗੇ ਤੇ ਔਰ ਆਪਣੇ ਦੇਸ਼ ਦੀ ਜਿਹੜੀ ਇਕਤਾ ਤੇ ਫਿਰਕਾ ਦੀ ਲੜਾਈ ਲੜਾਂਗੇ ਮੈਂ ਇਹਨਾਂ ਨੂੰ ਅਪੀਲ ਕਰ ਰਿਹਾ ਕਿ ਸਰਕਾਰਾਂ ਹਮੇਸ਼ਾ ਹੀ ਆਪਣੀ ਜਨਤਾ ਦੇ ਨਾਲ ਹੋਣਗੀਆਂ ਔਰ ਇਹ ਜਰੂਰ ਮੰਨ ਚ ਹੁੰਦਾ ਕਿ ਇੱਕ ਸਾਡਾ ਲੀਡਰ ਸਾਡਾ ਨੁਮਾਇੰਦਾ ਸਾਡੇ ਕੋਲ ਜੂਰ ਆਵੇ ਇਹ ਜਰੂਰ ਮੰਨ ਚ ਹੁੰਦੀ ਹੈ ਅਦਰਵਾਈਜ਼ ਇਹਨਾਂ ਦੇ ਮੰਚ ਇਹ ਰਿੰਦਾ ਹੋਣੇ ਜਿਵੇਂ ਤੁਸੀਂ ਦੇਖਿਆ ਕਿ ਬਲਵੰਤ ਹੀ ਦੇਖਿਆ ਜਿਨ੍ਹਾਂ ਨੇ ਕਿਹਾ ਕਿ ਵੱਡੇ ਰੰਦਾ ਸਾਹਿਬ ਜਿਹੜੇ 71 ਕੀ ਕਹਿੰਦੇ ਕਦੇ ਦੋ ਦੋ ਮਰਲੇ ਵਾਲਿਆਂ ਨੂੰ ਵੀ ਉਹ ਮੁਆਵਜ਼ਾ ਦਵਾਇਆ ਸੀ ਤੇ ਇਹ ਇਹ ਦੇਖਦੇ ਕਿ ਇਹੋ ਇੱਕ ਅਸੀਂ ਸਾਰੀ ਜਿਹੜੀ ਇਹ ਪਾਕਿਸਤਾਨ ਜੋ ਕਰ ਰਿਹਾ ਉਹਦਾ ਮੁਕਾਬਲਾ ਕਰਨ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੀ ਫੌਜ ਦਾ ਆਪਣੇ ਜਵਾਨਾਂ ਦਾ ਆਪਣੀ ਗਵਰਨਮੈਂਟ ਦਾ ਔਰ ਹਿੰਦੁਸਤਾਨ ਦੀ ਗਵਰਨਮੈਂਟ ਜਿਹੜੇ ਮੋਦੀ ਸਾਹਿਬ ਜਾਂ ਰਾਜਨਾਥ ਜੀ ਉਹਨਾਂ ਸਾਰਿਆਂ ਦਾ ਫੀਟ ਡਟ ਕੇ ਸਾਥ ਦਵਾਂਗੇ ਔਰ ਪਾਕਿਸਤਾਨ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਜਾਏਗਾ ਦੱਸੋ 1965 ਨੂੰ 1971 ਜਿਹੜੀ ਲੜਾਈ ਸੀ ਉਹ ਵੱਖਰੀ ਮੇਰੀ ਜਿਹੜੀ ਹੁਣ ਤੇ ਟੈਕਨੋਲੋਜੀ ਜਿਹੜੀ ਇਨੀ ਐਡਵਾਂਸ ਤਾਂ ਉਹਦੇ ਬਚਾਅ ਵਾਸਤੇ ਹੋਰ ਕਿਰਤ ਲੜਾਈ ਕੋਈ ਵੀ ਡਿਫਰੈਂਟ ਨਹੀਂ ਹੁੰਦੀ ਤੇ ਨਾ ਹੀ ਇਹ ਸਮਝਣਾ ਚਾਹੀਦਾ ਕਿ ਉਦੋਂ ਉਸੀ ਉਦੋਂ ਦੀ ਲੜਾਈ ਉਸ ਜ਼ਮਾਨੇ ਦੇ ਹਿਸਾਬ ਨਾਲ ਬੜੀ ਸਖਤ ਲੜਾਈ ਸੀ ਅੱਜ ਜਿਹੜੀ ਆ ਅੱਜ ਉਸੇ ਤਰ੍ਹਾਂ ਜੇ ਉਸ ਵੇਲੇ 35 ਵਾਲੇ ਜੋ ਕੱਤਰ ਤੇ ਸਾਡੇ ਕੋਲ ਬਹੁਤ ਜ਼ਿਆਦਾ ਅਸਲਾ ਸੀ ਪਾਕਿਸਤਾਨ ਦੇ ਏਰੀਆ ਕਬਜ਼ੇ ਕਰਕੇ ਸੀ ਛਕੜਗੜ ਵਾਲੀ ਸਾਈਡ ਤੋਂ ਆਪਾਂ ਛਕੜਗੜ ਪਹੁੰਚ ਗਏ ਸੀ ਲਾਹੌਰ ਤੱਕ ਪਹੁੰਚ ਗਏ ਸੀ ਤੇ ਉਸੇ ਹਿਸਾਬ ਨਾਲ ਜਿਹੜੀ ਹੁਣ ਦੀ ਲੜਾਈ ਆ ਹੁਣ ਇੰਡੀਆ ਪਾਕਿਸਤਾਨ ਨਾਲ ਕਈ ਕਈ ਬਿਹਤਰ ਜਿਹੜੇ ਐਡਵਾਂਸ ਟੈਕਨੋਲੋਜੀ ਸਾਡੇ ਕੋਲ ਆ ਉਹ ਕਰਕੇ ਲੜਾਈ ਤੇ ਲੜਾਈ ਹੁੰਦੀ ਆ ਪਰ ਇਹ ਸਾਨੂੰ ਹੈਜੀ ਇੱਕ ਕੰਫੀਡੈਂਸ ਹੈ ਕਿ ਅਸੀਂ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦੇਵਾਂਗੇ ਹੁੰ ਤੱਕ ਜੀ ਤੁਹਾਨੂੰ ਰਿਪੋਰਟ ਹੈ ਕਿੰਦਾਂ ਦੇ ਹਾਲਾਤ ਰਏ ਨੇ ਬਾਰਡਰ ਤੇ ਵੇਖੋ ਬਾਰਡਰ ਦੇ ਉੱਤੇ ਤੁਸੀਂ ਵੀ ਦੇਖਦੇ ਹੋ ਕਿ ਜੇ ਉਹ ਜਿਹੜੀ ਡਿਪਲॉयਮੈਂਟ ਜਿਹੜੀ ਹੁੰਦੀ ਆ ਉਹ ਹੈ ਨਹੀਂ ਪਰ ਵੀ ਜਿਹੜੀ ਸੈਕੰਡ ਡਿਫੈਂਸ ਲਾਈਨ ਹੁੰਦੀ ਹੈ ਉੱਥੇ ਪੂਰੀਆਂ ਫੌਜਾਂ ਤਿਆਰ ਰਹਿਦੀਆਂ ਨੇ ਔਰ ਮੇਰੇ ਖਾਲਸ ਗਵਿੰਦਨ 1 ਘੰਟੇ ਜਿਹੜੀਆਂ ਸਾਢੇ 3:00 ਸਾੜੀ ਬਾਰਡਰ ਤੇ ਪਹੁੰਚ ਜਾਂਦੀ ਹੁੰਦੀ ਹੈ ਕਿਉਂਕਿ ਮੈਂ ਤਾਂ ਇੱਕ ਟ੍ਰੇਨਾਂ ਨੇ 71 ਦੀ ਬੀਚੀ ਹੈ ਵੀ ਦੱਸ ਰਹੇ ਸੀ ਕਿ ਜਦੋਂ ਸ਼ਾਮ ਨੂੰ ਉਦੋਂ 2-3 ਘੰਟੇ ਪੇ ਲਾਣ ਕੇ ਫੌਜ ਨੇ ਮੋਰਚੇ ਮਲਲੇ ਸੀ ਔਰ ਪਾਕਿਸਤਾਨ ਨੂੰ ਚਾਲੇ ਪਾ ਰਹੇ تھے ਸੀ ਉਹਨਾਂ ਨੂੰ ਜਿੱਕ ਕੇ ਕੇ ਅਸੀਂ ਵਾਪਸ ਮੋੜੇ ਸੀ ਪ੍ਰਬੰਧ ਕਿੱਦਾਂ ਦੇ ਨੇ ਜੇ ਤੁਸੀਂ ਕਿੰਨੇ ਜਿਹੜੇ ਜ਼ੀਰੋ ਲਾਈਨ ਤੇ ਪਿੰਡ ਵਸੇ ਨੇ ਜਿਉਂ ਉਹਨਾਂ ਨੂੰ ਪਿੱਛੇ ਹਟਣਾ ਪੈਂਦਾ ਉਹਨਾਂ ਵੱਲ ਤੋਂ ਕੋਈ ਪ੍ਰਬੰਧ ਨਹੀਂ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਕਿ ਪੰਜਾਬੀ ਕਦੀ ਵੀ ਕਿਸੇ ਦੇ ਵੇਟ ਨਹੀਂ ਕਰਦੇ ਤੇ ਨਾ ਹੀ ਕਿਸੇ ਦੇ ਰੈਮੋ ਕਰਮਚਾਰੇ ਰਹਿੰਦੇ ਨੇ ਆ ਤੁਹਾਡੇ ਸਾਹਮਣੇ ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਕਿ ਕਿੰਨੀਆਂ ਕਾਰਾਂ ਨੇ ਕਿਹਾ ਤਕਰੀਬਨ ਸਾਰੇ ਘਰਾਂ 'ਚ ਕਾਰਾਂ ਨੇ ਸਾਰੇ ਘਰਾਂ 'ਚ ਟਰੈਕਟਰ ਨੇ ਸਾਰੇ ਘਰਾਂ 'ਚ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲ ਨੇ ਤਾਂ ਇਸ ਕਰਕੇ ਉਹਨਾਂ ਨੂੰ ਸਾਨੂੰ ਕਿਸੇ ਲਈ ਸਰਕਾਰ ਆਣ ਕੇ ਕੱਢੇਗੀ ਅਸੀਂ ਤਾਂ ਇੱਥੇ ਸਰਕਾਰ ਨੂੰ ਮਦਦ ਦੇਣ ਨੂੰ ਬੈਠੇ ਆ ਜਿੰਨਾਂ ਕੋ ਨਹੀਂ ਹੈਗੇ ਮੈਂ ਉਹਨਾਂ ਦੀ ਗੱਲ ਕੀਤੀ ਉਹ ਉਹ ਪਿੰਡ ਵਾਲੇ ਮੇਰੀ ਗੱਲ ਸੁਣ ਪੰਜਾਬੀਆਂ ਦਾ ਤੇ ਦੇਲੀ ਬੜਾ ਵੱਡਾ ਹੁੰਦਾ ਉਹ